ਸਾਡੇ ਨਾਲ ਨੇ ਜਸਟਿਸ R S Sodhi ਜੀ। ਪਰਿਵਾਰ ਦੇ ਤੌਰ ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਇਹਨਾਂ ਦੇ ਉੱਤੇ, ਗੁਰੂ ਮਹਾਰਾਜ ਦੇ ਵਰਸਾਈ ਹੋਈ ਪੀੜ੍ਹੀ ਦੇ ਵਿੱਚੋਂ ਨੇ ਤੇ ਨਾਲ ਹੀ ਗੁਰੂ ਮਹਾਰਾਜ ਦੀਆਂ ਜਿਹੜੀਆਂ ਨਿਸ਼ਾਨੀਆਂ ਜਿਹੜੀਆਂ ਨੇ ਉਹ ਪਰਿਵਾਰ ਦੇ ਕੋਲ ਮੌਜੂਦ ਨੇ। ਅਸੀਂ ਦਰਸ਼ਨ ਕਰਾਂਗੇ ਤੇ ਨਾਲ ਮੈਂ ਤੁਹਾਨੂੰ ਦੱਸਾਂਗਾ ਕਿ ਇਹਨਾਂ ਦੇ ਜ਼ਰੂਰ ਇਤਿਹਾਸ ਬਾਰੇ ਵੀ ਸਾਨੂੰ ਜ਼ਰੂਰ ਦੱਸੋ ਜੀ। ਇਹ ਕਿਰਪਾਨ ਜੀ
ਹਾਂਜੀ, ਇਹ ਆਈ ਸਾਨੂੰ ਦੇਖੋ ਤੋਸ਼ਾਖਾਨਾ ਗੁਰੂ ਹਰਗੋਬਿੰਦ ਸਾਹਿਬ ਸਾਹਿਬ ਦਾ ਸੀਗਾ ਕੀਰਤਪੁਰ ਸਾਹਿਬ।
ਜੀ
ਉੱਥੇ ਉਹ ਕੀਰਤਪੁਰ ਸਾਹਿਬ ਸੀਗਾ ਸੂਰਜਮਲ ਜੀ ਦਾ ਵੀ ਸਥਾਨ।
ਹੂੰ ਜੀ ਜੀ
ਤੇ ਉਹਨਾਂ ਉਹਨਾਂ ਕੋਲੋਂ ਉਹਨਾਂ ਕੋਲੋਂ ਫਿਰ ਸਾਨੂੰ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਸਾਡੇ ਕੋਲ ਆਈ।
ਅੱਛਾ, ਤੇ ਜੇ ਹਿਸਟੋਰੀਕਲੀ ਤਾਂ ਮੈਂ ਦੇਖ ਦੇਖਣਾ ਹੋਵੇ ਤੇ ਕਿਹੜੇ ਸਮੇਂ ਦੀ ਕੋਈ ਹੈ ਤੁਸੀਂ ਕੱਢਿਆ ਦਾ ਟਾਈਮ ਤੁਸੀਂ ਪ੍ਰੀਜ਼ਰਵ ਕਰ ਲਓ?
ਮੈਂ ਤਾਂ ਸਾਨੂੰ ਤਾਂ ਡਰ ਸਾਨੂੰ ਤਾਂ ਡਰ ਲੱਗਦਾ ਸੀ ਦਿਖਾਉਂਦੇ ਹਾਂ ਵੀ।
ਹਾਂ
ਅੱਜ ਤੋਂ ਪਹਿਲਾਂ ਤਾਂ ਅਸੀਂ ਦਿਖਾਉਂਦੇ ਨਹੀਂ ਸੀ ਕਿਸੇ ਨੂੰ ਕਿ ਅਸੀਂ ਹੱਥ ਪੈਰ ਮਾਰ ਕੇ ਚੁੱਕ ਲੈਣਾ।
ਹਾਂ, ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ।
ਤੇ ਇਹ ਉਹਨਾਂ ਦੀ ਇਹ ਢਾਲ ਹੈ ਜੀ ਉਹਨਾਂ ਦਾ।
ਅੱਛਾ ਜੀ, ਵਾਹ
ਦੇਖੋ, ਇਹਨਾਂ ਦੀ ਖਾਸੀਅਤ ਇਹ ਹੁੰਦੀ ਹੈ ਕਿ ਢਾਲ ਇਹ ਸੋਨੇ ਉੱਤੇ ਲੱਗਾ ਹੁੰਦਾ ਹੈ।
ਜੀ, ਅੱਛਾ ਜੀ,
ਗੁਰੂ ਸਾਹਿਬ ਦੇ ਜਿਹੜੀ ਵੀ ਸ਼ਸਤਰ ਹੋਣਗੇ, ਉਹਦੇ ਤੇ ਸੋਨਾ ਹੋਏਗਾ ਚੜ੍ਹਿਆ ਹੋਇਆ।
ਹਾਂ ਹਾਂ,
ਇਸ ਤਰ੍ਹਾਂ ਹੀ ਤੁਸੀਂ ਜੇ ਸ੍ਰੀ ਸਾਹਿਬ ਦੇਖੋ, ਉਹ ਵੀ ਹੱਥੀ ਤੇ ਸੋਨਾ।
ਅੱਛਾ ਅੱਛਾ, ਜਿਹੜੀ ਇਹਦੀ ਹੱਥੀ ਉੱਪਰ ਆ, ਅੱਛਾ ਇਹ ਇਹ ਵੀ ਸਾਰਾ ਸੋਨਾ ਜੀ ਹੈ।
ਦੇਖੋ, ਸੋਨਾ ਰੂਪ ਆ ਚੜ੍ਹਿਆ ਹੋਇਆ। ਹੁਣ ਇੰਨੀ ਬਿਰਧ ਹੋ ਚੁੱਕੀ ਹੈ ਕਿ ਇਹਨੂੰ ਹੱਥ ਲਾਓ, ਇਹ ਜਿਹੜਾ ਕੱਪੜਾ ਝੜਦਾ ਹੈ।
ਹੂੰ
ਇਸ ਕਰਕੇ ਅਸੀਂ ਇਹਦੇ ਬੰਦ ਕਰ ਹੱਥ ਨਹੀਂ ਲਵਾਉਂਦੇ।
ਨਹੀਂ ਨਹੀਂ ਬਿਲਕੁਲ ਜੀ, ਠੀਕ, ਬਿਲਕੁਲ ਠੀਕ।
ਇਸ ਤਰ੍ਹਾਂ। ਪਰ ਹਾਂ, ਕਿਰਪਾਨ ਇਸ ਤਰ੍ਹਾਂ ਲਿਸ਼ਕਦੀ ਹੈ, ਇਸ ਤਰ੍ਹਾਂ ਰਹਿ ਰੱਬ ਦਾ ਤੇ ਤੇ ਨਾ ਤੇ ਨਹੀਂ ਤੇਜ਼ ਹੈ, ਧਾਰ ਬਹੁਤ ਤੇਜ਼ ਧਾਰ ਹੈ।
ਅੱਛਾ ਜੀ, ਤਾਂ ਤੇਜ਼ ਬਹੁਤ। ਹੂੰ, ਵਾਹ, ਇਹ ਬ- ਇਹ ਤੇ ਵੱਡੀ ਬਖਸ਼ਿਸ਼ ਤੁਸੀਂ ਸੰਭਾਲੀ ਹੋਈ ਹੈ ਗੁਰੂ ਮਹਾਰਾਜ।
ਸੰਭਾਲੀ ਹੋਈ ਜੀ।
ਬਹੁਤ ਚੰਗਾ ਜੀ, ਬਹੁਤ ਚੰਗਾ।